ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਮੂੰਗ ਦਾਲ ਹਲਵਾ, ਜਿਹਨੂੰ ਕਿ ਮੂੰਗੀ ਦਾ ਹਲਵਾ ਵੀ ਕਹਿੰਦੇ ਨੇ। ਤੇ ਇਹ ਮੈਂ ਖਾਸ ਰਿਕੁਐਸਟ ਤੇ ਬਣਾ ਰਹੀ ਹਾਂ ਕਿਉਂਕਿ ਮੇਰੇ ਇੱਕ ਵੀਵਰਸ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਮੂੰਗ ਦਾਲ ਦਾ ਹਲਵਾ ਬਣਾਓ, ਤੇ ਇਸ ਕਰਕੇ ਫਿਰ ਆਪਾਂ ਅੱਜ ਬਣਾ ਰਹੇ ਹਾਂ ਜੀ ਮੂੰਗ ਦਾਲ ਹਲਵਾ। ਚਲੋ ਜੀ, ਫਿਰ ਸ਼ੁਰੂ ਕਰਦੇ ਅੱਜ ਦੀ ਆਪਣੀ recipe. ਹਲਵਾ ਬਣਾਉਣ ਵਾਸਤੇ ਇਹ ਸਾਰਾ ਸਮਾਨ ਹੈ ਜੋ ਸਾਨੂੰ ਚਾਹੀਦਾ। ਇਹਦੇ ਵਿੱਚ ਮੈਂ ਇੱਕ ਕੌਲੀ ਮੂੰਗੀ ਦੀ ਦਾਲ ਦੀ ਪੀਠੀ ਲਈ ਹੈ ਤੇ ਇੱਕ ਕੌਲੀ ਦੇਸੀ ਘਿਓ, ਇੱਕ ਕੌਲੀ ਖੰਡ ਦੀ ਹੈ ਤੇ ਥੋੜੇ ਜਿਹੇ ਡਰਾਈ ਫਰੂਟ। ਤੇ ਇਹਦੇ ਵਿੱਚ ਖੰਡ ਦੀ ਮਾਤਰਾ ਤੁਸੀਂ ਆਪਣੇ ਸਵਾਦ ਅਨੁਸਾਰ ਵਧਾ ਘਟਾ ਸਕਦੇ ਹੋ। ਜੇ ਤੁਸੀਂ ਮਿੱਠਾ ਜ਼ਿਆਦਾ ਪਸੰਦ ਕਰਦੇ ਹੋ ਤੇ ਜ਼ਿਆਦਾ ਪਾਓ, ਜੇ ਘੱਟ ਖਾਣਾ ਚਾਹੁੰਦੇ ਤਾਂ ਇਹਨੂੰ ਘਟਾ ਦਿਓ। ਇਹ ਮੈਂ ਇੱਕ ਕੌਲੀ ਮੂੰਗੀ ਦੀ ਦਾਲ ਲਈ ਸੀ, ਇਹਨੂੰ ਮੈਂ 3 ਕੁ ਘੰਟੇ ਪਹਿਲਾਂ ਭਿਉਂ ਲਿਆ ਸੀ ਤੇ ਭਿਉਣ ਤੋਂ ਬਾਅਦ ਇਹਨੂੰ ਮੈਂ ਮਿਕਸੀ ਵਿੱਚ ਪੀਸ ਲਿਆ। ਇੱਕ ਗੱਲ ਧਿਆਨ ਰੱਖਣੀ ਹੈ, ਜਦੋਂ ਵੀ ਤੁਸੀਂ ਦਾਲ ਨੂੰ ਪੀਸਣਾ ਤੇ ਇਹਦਾ ਸਾਰਾ ਪਾਣੀ ਕੱਢ ਦੇਣਾ ਤੇ ਫਿਰ ਇਹਨੂੰ ਪੀਸਣਾ, ਕਿਉਂਕਿ ਪੀਸਦੇ ਸਮੇਂ ਜਿੰਨਾ ਹੀ ਇਹਦੇ 'ਚ ਪਾਣੀ ਹੋਏਗਾ, ਜਦੋਂ ਆਪਾਂ ਹਲਵਾ ਬਣਾਉਣਾ ਉਹਦੇ ਵਿੱਚ ਸਾਨੂੰ ਓਨੀ ਹੀ ਮਿਹਨਤ ਕਰਨੀ ਪਏਗੀ, ਓਨਾ ਹੀ ਟਾਈਮ ਲੱਗੇਗਾ। ਸਭ ਤੋਂ ਪਹਿਲਾਂ ਆਪਾਂ ਥੋੜੇ ਜਿਹੇ ਡਰਾਈ ਫਰੂਟ ਇਹਨਾਂ ਨੂੰ ਫਰਾਈ ਕਰਾਂਗੇ। ਵੈਸੇ ਡਰਾਈ ਫਰੂਟ ਤੋਂ ਬਿਨਾਂ ਵੀ ਹਲਵਾ ਬਣੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ, ਕਿਉਂਕਿ ਇਹਦਾ ਦਾਲ ਦਾ ਆਪਣੇ ਆਪ 'ਚ ਹੀ ਬਹੁਤ ਜ਼ਿਆਦਾ ਟੇਸਟ ਹੁੰਦਾ ਹੈ। ਚਲੋ ਜੀ, ਫਿਰ ਕਰਦੇ ਹਾਂ ਆਪਾਂ ਡਰਾਈ ਫਰੂਟ ਫਰਾਈ। ਇੱਧਰ ਆਪਾਂ ਕੜਾਈ ਰੱਖੀ ਹੈ, ਕੜਾਈ ਦੇ ਵਿੱਚ ਆਪਾਂ ਇੱਕ ਚਮਚਾ ਘਿਓ ਦਾ ਪਾਵਾਂਗੇ। ਜਦੋਂ ਵੀ ਤੁਸੀਂ ਹਲਵਾ ਬਣਾਉਣਾ ਹੈ ਮੂੰਗ ਦਾਲ ਦਾ, ਇਹਦੇ ਵਿੱਚ ਤੁਸੀਂ ਇੱਕੇ ਟਾਈਮ ਸਾਰਾ ਘਿਓ ਨਹੀਂ ਪਾਣਾ, ਥੋੜਾ ਥੋੜਾ ਘਿਓ ਪਾਣਾ ਹੈ। ਤੇ ਕੋਸ਼ਿਸ਼ ਹੋਵੇ ਕਿ ਇਹਨੂੰ ਨੋਨ ਸਟਿਕੀ ਪੈਨ ਜਾਂ ਲੋਹੇ ਦੀ ਕੜਾਈ 'ਚ ਬਣਾਇਆ ਜਾਵੇ, ਕਿਉਂਕਿ ਲੋਹੇ ਦੀ ਕੜਾਈ 'ਚ ਵੀ ਬਹੁਤ ਵਧੀਆ ਬਣਦਾ ਹੈ। ਤੇ ਇਸ ਕਰਕੇ ਆਪਾਂ ਲੋਹੇ ਦੀ ਕੜਾਈ 'ਚ ਬਣਾ ਕੇ ਇਹਨੂੰ ਤਿਆਰ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਵਾਲੇ ਡਰਾਈ ਫਰੂਟ ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰਾਂਗੇ। ਸੌਗੀ ਨੂੰ ਆਪਾਂ ਨਹੀਂ ਭੁੰਨਿਆ, ਕਿਉਂਕਿ ਜਦੋਂ ਆਪਾਂ ਇਹਨੂੰ ਗਰਮ ਗਰਮ ਦਾਲ ਵਿੱਚ ਪਾਣਾ ਉਸ ਟਾਈਮ ਤੇ ਇਹ ਥੋੜੀ ਰੋਸਟ ਹੋ ਜਾਣੀ ਹੈ। ਮੀਡੀਅਮ ਫਲੇਮ ਤੇ ਇਹਨਾਂ ਨੂੰ ਭੁੰਨ ਲਵਾਂਗੇ। ਡਰਾਈ ਫਰੂਟ ਆਪਣੇ ਰੋਸਟ ਹੋ ਗਏ ਨੇ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਹਾਂ। ਇਹਦੇ ਵਿੱਚ ਆਪਾਂ ਇੱਕ ਖਾਸ ਚੀਜ਼ ਪਾਵਾਂਗੇ, ਕਿਉਂਕਿ ਜਦੋਂ ਵਿਆਹ ਸ਼ਾਦੀਆਂ ਤੇ ਆਪਾਂ ਮੂੰਗੀ ਦਾ ਹਲਵਾ ਖਾਂਦੇ ਹਾਂ ਤਾਂ ਉਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ, ਤੇ ਉਸੇ ਤਰ੍ਹਾਂ ਦਾ ਅੱਜ ਆਪਾਂ ਹਲਵਾ ਬਣਾ ਕੇ ਤਿਆਰ ਕਰਾਂਗੇ ਜਿਹੜੇ ਕਿ ਹਲਵਾਈ ਇਸ ਹਲਵੇ ਵਿੱਚ ਪਾਉਂਦੇ ਨੇ। ਸਭ ਤੋਂ ਪਹਿਲਾਂ ਆਪਾਂ 2 ਚਮਚੇ ਸੂਜੀ ਦੇ ਪਾਵਾਂਗੇ। ਇਹ ਵਾਲੀ ਸੂਜੀ ਹੈ, ਇਹਦੇ ਵਿੱਚ ਮੈਂ ਬਰੀਕ ਸੂਜੀ ਲਈ ਹੈ, ਇਹ ਪਾਵਾਂਗੇ। ਇਹਨੂੰ ਹਲਕਾ ਜਿਹਾ ਆਪਾਂ ਭੁੰਨਾਂਗੇ, ਥੋੜਾ ਜਿਹਾ ਕਲਰ ਚੇਂਜ ਹੋਏਗਾ ਤੇ ਫਿਰ ਇਹਦੇ ਵਿੱਚ ਆਪਾਂ ਇੱਕ ਚਮਚਾ ਵੇਸਣ ਵੀ ਐਡ ਕਰਾਂਗੇ। ਹੁਣ ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਇੱਕ ਚਮਚਾ ਵੇਸਣ ਪਾਵਾਂਗੇ। ਇਹਨਾਂ ਨੂੰ ਆਪਾਂ ਥੋੜਾ ਭੁੰਨਾਂਗੇ, ਜਦੋਂ ਤੱਕ ਇਹ ਥੋੜੇ ਜਿਹੇ ਬਰਾਊਨ ਨਹੀਂ ਹੁੰਦੇ ਉਨੀ ਦੇਰ ਤੱਕ ਇਹਨਾਂ ਨੂੰ ਭੁੰਨ ਕੇ ਤਿਆਰ ਕਰਾਂਗੇ। ਸੂਜੀ ਦੇ ਵੇਸਣ ਦੀ ਬਹੁਤ ਵਧੀਆ ਖੁਸ਼ਬੂ ਆਉਣ ਲੱਗ ਪਈ ਹੈ। ਹੁਣ ਇਹਦੇ ਵਿੱਚ ਆਪਾਂ ਮੂੰਗੀ ਦੀ ਦਾਲ ਦੀ ਪੀਠੀ ਪਾ ਦਾਂਗੇ, ਕਿਉਂਕਿ ਜਿੱਦਾਂ ਜਿੱਦਾਂ ਆਪਾਂ ਮੂੰਗੀ ਦੀ ਦਾਲ ਭੁੰਨਣੀ ਹੈ, ਸੂਜੀ ਤੇ ਵੇਸਣ ਵੀ ਇਹਦੇ ਨਾਲ ਨਾਲ ਹੋਰ ਭੁੱਜ ਜਾਣਾ ਹੈ। ਦੇਖੋ, ਇਹਦਾ ਥੋੜਾ ਜਿਹਾ ਕਲਰ ਚੇਂਜ ਹੋਇਆ ਹੈ, ਬਸ ਆਪਾਂ ਇਹਨੂੰ ਇੰਨਾ ਕੁ ਭੁੰਨਣਾ ਹੈ। ਤੇ ਦਾਲ ਪਾਉਣ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਘਿਓ ਪਾਵਾਂਗੇ। ਇੱਕ ਚਮਚਾ ਆਪਾਂ ਪਹਿਲੇ ਘਿਓ ਪਾਇਆ ਸੀ ਜਿਸ ਟਾਈਮ ਆਪਾਂ ਡਰਾਈ ਫਰੂਟ ਰੋਸਟ ਕੀਤੇ ਸੀ, ਤੇ ਹੁਣ ਆਪਾਂ ਇਹਦੇ ਵਿੱਚ 3 ਚਮਚੇ ਘਿਓ ਦੇ ਹੋਰ ਪਾਵਾਂਗੇ।
ਗੈਸ ਬਿਲਕੁਲ ਲੋ ਕਰਕੇ ਇਹਦੇ ਵਿੱਚ ਆਪਾਂ ਹੁਣ ਇਹ ਵਾਲੀ ਪੀਠੀ ਪਾਵਾਂਗੇ। ਇਹਨੂੰ ਤੁਸੀਂ ਬਿਲਕੁਲ ਮੀਡੀਅਮ ਫਲੇਮ ਤੇ ਭੁੰਨਣਾ ਹੈ ਤੇ ਲਗਾਤਾਰ ਚਲਾਉਂਦੇ ਰਹਿਣਾ ਹੈ, ਕਿਉਂਕਿ ਦਾਲ ਬਹੁਤ ਹੀ ਜਲਦੀ ਨੀਚੇ ਚਿਪਕਦੀ ਹੈ। ਪਹਿਲੇ ਟਾਈਮ ਇਹ ਇਸ ਤਰ੍ਹਾਂ ਹੋਏਗੀ, ਜਿਵੇਂ ਜਿਵੇਂ ਇਹ ਦਾਲ ਭੁੱਜੇਗੀ ਥੋੜ੍ਹੀ ਇਹ ਅਲੱਗ ਹੋ ਜਾਏਗੀ, ਦਾਣੇਦਾਰ ਜਿਹੀ ਬਣ ਜਾਏਗੀ। ਬਸ ਇਹਨੂੰ ਇਸ ਤਰ੍ਹਾਂ ਤੁਸੀਂ ਬੜੇ ਆਰਾਮ ਨਾਲ ਭੁੰਨਣਾ ਹੈ, ਸਿਰਫ ਜ਼ਿਆਦਾ ਟਾਈਮ ਇਹਨੂੰ ਭੁੰਨਣ ਲੱਗਿਆਂ ਲੱਗਦਾ ਹੈ। ਆਹ ਦੇਖੋ ਜੀ, ਦਾਲ ਅਜੇ ਇਸ ਤਰ੍ਹਾਂ ਦੀ ਹੈ, ਜਿਵੇਂ ਜਿਵੇਂ ਭੁੱਜਣੀ ਹੈ ਤੇ ਇਹ ਬਹੁਤ ਹੀ ਵਧੀਆ ਹੋ ਜਾਣੀ ਹੈ। ਬਸ ਇਹਨੂੰ ਇਸ ਤਰ੍ਹਾਂ ਤੁਸੀਂ ਹਿਲਾਉਂਦੇ ਰਹਿਣਾ, ਫਲੇਮ ਬਿਲਕੁਲ ਮੀਡੀਅਮ ਰੱਖਣੀ ਹੈ। 20 ਤੋਂ 25 ਮਿੰਟ ਲੱਗਦੇ ਨੇ ਇਹਨੂੰ ਭੁੰਨਣ ਲੱਗਿਆਂ। ਆਹ ਦੇਖੋ ਜੀ, ਦਾਲ ਜਿਸ ਟਾਈਮ ਅਸੀਂ ਇਹਨੂੰ ਕੜਾਹੀ ਵਿੱਚ ਪਾਇਆ ਸੀ ਤੇ ਬਿਲਕੁਲ ਇਕੱਠੀ ਸੀ, ਤੇ ਹੁਣ ਜਿਵੇਂ ਜਿਵੇਂ ਇਹਦੀ ਭੁਨਾਈ ਹੋ ਰਹੀ ਹੈ, ਭੁੱਜ ਰਹੀ ਹੈ, ਤੇ ਦੇਖੋ ਕਿਵੇਂ ਥੋੜ੍ਹੀ ਡਰਾਈ ਹੋ ਰਹੀ ਹੈ। ਦਾਲ ਨੂੰ ਉਨੀ ਦੇਰ ਤੱਕ ਭੁੰਨਣਾ ਹੈ ਕਿ ਜਿਵੇਂ ਬਿਲਕੁਲ ਪਾਊਡਰ ਵਾਂਗ ਹੋ ਜਾਏ, ਜਿਵੇਂ ਡਰਾਈ ਹੋ ਜਾਏ ਇਸ ਤਰ੍ਹਾਂ। ਹੁਣ ਇੱਥੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਹੋਰ ਐਡ ਕਰਾਂਗੇ। 4 ਚਮਚੇ ਆਪਾਂ ਪਹਿਲਾਂ ਘਿਓ ਪਾਇਆ ਸੀ ਤੇ ਹੁਣ ਇਹਦੇ ਵਿੱਚ ਆਪਾਂ 2 ਚਮਚੇ ਹੋਰ ਘਿਓ ਐਡ ਕਰਾਂਗੇ। ਇਹਦੇ ਵਿੱਚ ਆਪਾਂ ਘਿਓ ਇੱਦਾਂ ਸਟੈਪ ਬਾਈ ਸਟੈਪ ਥੋੜ੍ਹਾ ਥੋੜ੍ਹਾ ਪਾਵਾਂਗੇ। ਇਹਦਾ ਕਲਰ ਜਿੰਨਾ ਚਿਰ ਗੋਲਡਨ ਨਹੀਂ ਹੁੰਦਾ, ਉਨੀ ਦੇਰ ਆਪਾਂ ਇਹਨੂੰ ਭੁੰਨ ਲਵਾਂਗੇ। ਇਸ ਤਰ੍ਹਾਂ ਇਹਦੇ ਨਾਲ ਤੁਸੀਂ ਜਦੋਂ ਵੀ ਮੂੰਗੀ ਦਾਲ ਦਾ ਹਲਵਾ ਬਣਾਉਣਾ ਹੈ, ਤੁਸੀਂ ਇਸ ਤਰ੍ਹਾਂ ਇਹ ਵਾਲੀ ਛਾਨਣੀ ਲਓ ਤੇ ਜਿਵੇਂ ਉਹਦੇ ਵਿੱਚ ਕੋਈ ਗੰਢਾਂ ਵਗੈਰਾ ਬੱਝ ਜਾਂਦੀਆਂ ਨੇ ਤੇ ਇਸ ਤਰ੍ਹਾਂ ਉਹਦੇ ਨਾਲ ਬੜੀ ਆਰਾਮ ਨਾਲ ਇਹ ਨਿਕਲ ਜਾਂਦੀਆਂ ਨੇ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਨਾਲ ਨਾਲ ਹਿਲਾਉਂਦੇ ਰਹੋ। ਆਹ ਦੇਖੋ ਜੀ ਦਾਲ, ਪਹਿਲਾਂ ਤੁਸੀਂ ਦਾਲ ਦਾ ਕਲਰ ਦੇਖੋ ਤੇ ਹੁਣ ਤੁਸੀਂ ਕਲਰ ਦੇਖੋ ਤੇ ਦਾਲ ਦੇਖੋ ਕਿਵੇਂ ਦਾਣੇਦਾਰ ਹੋ ਗਈ ਹੈ ਬਿਲਕੁਲ। ਇਹਨੂੰ ਆਪਾਂ ਇੰਨਾ ਭੁੰਨਿਆ, ਇਹਨੂੰ ਹੁਣ ਉਨੀ ਦੇਰ ਤੱਕ ਹੋਰ ਭੁੰਨਾਂਗੇ ਜਿੰਨੀ ਦੇਰ ਤੱਕ ਇਹ ਘਿਓ ਨਹੀਂ ਛੱਡ ਦਿੰਦੀ। ਬਸ ਫਿਰ ਇਹਦੇ ਵਿੱਚ ਆਪਾਂ ਬਾਕੀ ਸਮਾਨ ਪਾਵਾਂਗੇ। ਫਿਰ 5-7 ਮਿੰਟਾਂ ਵਿੱਚ ਹੀ ਆਪਣਾ ਬਹੁਤ ਟੇਸਟੀ ਮੂੰਗੀ ਦਾਲ ਦਾ ਹਲਵਾ ਬਣ ਕੇ ਤਿਆਰ ਹੋ ਜਾਣਾ ਹੈ। ਸਾਰਾ ਕੰਮ ਆਪਾਂ ਮੀਡੀਅਮ ਫਲੇਮ ਤੇ, ਲੋ ਫਲੇਮ ਤੇ ਹੀ ਕੀਤਾ ਹੈ। ਤੁਸੀਂ ਕਾਹਲੀ ਨਹੀਂ ਕਰਨੀ, ਸਿਰਫ ਇਹਨੂੰ ਭੁਨਾਈ ਨੂੰ ਟਾਈਮ ਲੱਗਦਾ ਹੈ, ਬਾਕੀ ਹਲਵਾ ਬੜੀ ਜਲਦੀ ਆਪਣਾ ਬਣ ਕੇ ਇਹ ਤਿਆਰ ਹੁੰਦਾ ਹੈ। ਆਹ ਦੇਖੋ ਜੀ, ਦਾਲ ਨੇ ਘਿਓ ਛੱਡਤਾ ਹੈ। ਬਸ ਹੁਣ ਸਾਡੀ ਦਾਲ ਭੁੱਜ ਕੇ ਬਿਲਕੁਲ ਤਿਆਰ ਹੈ। ਆਹ ਦੇਖੋ, ਜਦੋਂ ਆਪਾਂ ਦਾਲ ਨੂੰ ਨਹੀਂ ਹਿਲਾਇਆ ਤੇ ਦੇਖੋ ਇਹਦੇ ਉੱਪਰ ਇੱਕਦਮ ਘਿਓ ਆ ਗਿਆ। ਹੁਣ ਇੱਥੇ ਤੁਸੀਂ ਗੈਸ ਬੰਦ ਕਰਕੇ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਚੀਨੀ। ਆਪਾਂ ਗੈਸ ਬੰਦ ਕਰਤੀ ਹੈ। ਗੈਸ ਬੰਦ ਕਰਨ ਤੋਂ ਬਾਅਦ ਵੀ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈ। ਸਭ ਤੋਂ ਪਹਿਲਾਂ ਚੀਨੀ ਪਾਵਾਂਗੇ। ਚੀਨੀ ਪਾਉਣ ਦੇ ਨਾਲ ਇਹ ਹੁੰਦਾ ਹੈ ਕਿ ਜਿਹੜਾ ਚੀਨੀ ਨੇ ਪਾਣੀ ਛੱਡਣਾ ਹੈ, ਉਹਦੇ ਵਿੱਚ ਇਹ ਦਾਲ ਥੋੜ੍ਹਾ ਜਿਹਾ ਹੋਰ ਫੁੱਲ ਜਾਏਗੀ ਤੇ ਜਦੋਂ ਆਪਾਂ ਇਹਦੇ ਵਿੱਚ ਪਾਣੀ ਪਾਉਣਾ ਜਾਂ ਕੁਛ ਦੁੱਧ ਪਾਵਾਂਗੇ ਤੇ ਇਹਦੇ ਵਿੱਚ ਗੰਢਾਂ ਨਹੀਂ ਵੱਜਣਗੀਆਂ। ਬਸ ਹੁਣ ਇਹਨੂੰ 5 ਕੁ ਮਿੰਟ ਆਪਾਂ ਇੱਦਾਂ ਹਿਲਾ ਲਾਂਗੇ, ਥੋੜ੍ਹਾ ਜਿਹਾ ਠੰਡਾ ਕਰ ਲਾਂਗੇ।
ਇੱਧਰ ਆਪਾਂ ਥੋੜਾ ਜਿਹਾ ਇਹਦੇ ਗਰਮ ਦੁੱਧ ਰੱਖਿਆ ਤੇ ਇਹਦੇ ਵਿੱਚ 10-20 ਧਾਗੇ ਆਪਾਂ ਕੇਸਰ ਦੇ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਥੋੜਾ ਗਰਮ ਕਰਕੇ ਫਿਰ ਆਪਾਂ ਇਹਨੂੰ ਹਲਵੇ ਦੇ ਵਿੱਚ ਪਾਵਾਂਗੇ। ਇਹਦੇ ਨਾਲ ਹਲਵੇ ਦਾ ਇੱਕ ਤੇ ਕਲਰ ਬਹੁਤ ਵਧੀਆ ਆਉਂਦਾ ਹੈ ਤੇ ਇੱਕ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ। ਮੈਂ ਇਹਦੇ ਵਿੱਚ ਖੋਇਆ ਐਡ ਕਰਨਾ ਹੈ। ਜੇਕਰ ਇਹਦੇ ਵਿੱਚ ਆਪਾਂ ਖੋਇਆ ਨਹੀਂ ਪਾਣਾ ਤੇ ਆਪਾਂ ਪਾਣੀ ਦੀ ਜਗ੍ਹਾ ਇਹਦੇ ਵਿੱਚ ਓਨਾ ਹੀ ਦੁੱਧ ਐਡ ਕਰਾਂਗੇ ਜਿੰਨਾ ਆਪਾਂ ਇਹਦੇ ਵਿੱਚ ਪਾਣੀ ਪਾਣਾ ਹੈ। ਆਪਾਂ ਗੈਸ ਬੰਦ ਕੀਤੀ ਹੋਈ ਹੈ। ਦੇਖੋ, ਦਾਲ ਨੇ ਕਾਫੀ ਘਿਓ ਛੱਡਿਆ ਤੇ ਹੁਣ ਇਹਦੇ ਵਿੱਚ ਆਪਾਂ ਇਹ ਵਾਲੀ ਖੰਡ ਐਡ ਕਰਾਂਗੇ। ਮੈਂ ਇਹਦੇ ਵਿੱਚੋਂ ਥੋੜੀ ਜਿਹੀ ਰੱਖਾਂਗੀ। ਵੈਸੇ ਤੁਸੀਂ ਚਾਹੋ ਤੇ ਪੂਰੀ ਕੌਲੀ ਪਾ ਸਕਦੇ ਹੋ, ਜਿੰਨੀ ਦਾਲ ਹੈ ਉਨੀ ਇਹਦੇ ਵਿੱਚ ਚੀਨੀ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਖੰਡ ਨੂੰ ਪਹਿਲਾਂ ਪਾਉਣ ਦੇ ਨਾਲ ਜਦੋਂ ਆਪਾਂ ਇਹਦੇ ਵਿੱਚ ਪਾਣੀ ਪਾਉਣਾ ਹੈ ਤੇ ਇਹਦੇ ਵਿੱਚ ਗੰਢਾਂ ਨਹੀਂ ਬਣਨੀਆਂ, ਬੜੀ ਜਲਦੀ ਆਪਣਾ ਹਲਵਾ ਤਿਆਰ ਹੋਣਾ ਹੈ ਤੇ ਇਹਦਾ ਟੇਸਟ ਵੀ ਬਹੁਤ ਵਧੀਆ ਹੋਣਾ ਹੈ। ਹੁਣ ਆਪਾਂ ਗੈਸ ਔਨ ਕਰਦੇ ਹਾਂ। ਫਲੇਮ ਤੁਸੀਂ ਮੀਡੀਅਮ ਹੀ ਰੱਖਣੀ ਹੈ ਕਿਉਂਕਿ ਚੀਨੀ ਨੇ ਮੈਲਟ ਹੋਣਾ ਹੈ ਤੇ ਇਹਨੇ ਵੀ ਥੋੜਾ ਪਾਣੀ ਛੱਡਣਾ ਹੈ। ਦਾਲ ਨੂੰ ਤੁਸੀਂ ਗੋਲਡਨ ਕਲਰ ਹੋਣ ਤੱਕ ਭੁੰਨਣਾ ਹੈ। ਆਹ ਦੇਖੋ ਇਹਦਾ ਕਲਰ, ਇਸ ਤਰ੍ਹਾਂ ਦਾ ਤੁਸੀਂ ਇਹਦਾ ਕਲਰ ਰੱਖਣਾ ਹੈ। ਨਾਲ ਹੀ ਇਹਦੇ ਵਿੱਚ ਆਪਾਂ ਇਹ ਕੇਸਰ ਵਾਲਾ ਦੁੱਧ ਪਾ ਦਾਂਗੇ। ਮੈਂ ਅੱਧੀ ਕੌਲੀ ਲਈ ਹੈ ਦੁੱਧ, ਇਹ ਪਾਵਾਂਗੇ। ਇਹਦੇ ਵਿੱਚ ਆਪਾਂ ਇੱਕ ਕੌਲੀ ਪਾਣੀ ਪਾਵਾਂਗੇ ਕਿਉਂਕਿ ਦਾਲ ਕੋਲ ਵੀ ਆਪਣੇ ਕੋਲ ਇੱਕ ਕੌਲੀ ਸੀ, ਉਹਦੇ ਹਿਸਾਬ ਨਾਲ ਆਪਾਂ ਇੱਕ ਕੌਲੀ ਹੀ ਪਾਣੀ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਥੋੜਾ ਪਕਾ ਲਵਾਂਗੇ ਤਾਂ ਕਿ ਕੇਸਰ ਦਾ ਫਲੇਵਰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਆ ਜਾਵੇ। ਹੁਣ ਆਪਾਂ ਉਸੇ ਕੌਲੀ ਦੇ ਨਾਲ ਇੱਕ ਕੌਲੀ ਇਹਦੇ ਵਿੱਚ ਪਾਣੀ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਦੇ ਹਾਂ। ਪਾਣੀ ਐਡ ਕਰਕੇ ਇਹਨੂੰ ਚੰਗੀ ਤਰ੍ਹਾਂ ਮਿਲਾ ਲਓ। ਟੋਟਲ ਆਪਾਂ ਅੱਧੀ ਕੌਲੀ ਦੁੱਧ ਤੇ ਇੱਕ ਕੌਲੀ ਪਾਣੀ ਪਾਇਆ ਹੈ, ਬਸ ਇੰਨਾ ਕਿ ਇਹਦੇ 'ਚ ਆਪਾਂ ਪਾਣੀ ਪਾਉਣਾ ਹੈ। ਜੇ ਤੁਸੀਂ ਇਕੱਲਾ ਦੁੱਧ ਪਾਣਾ ਤਾਂ ਫਿਰ ਤੁਸੀਂ ਇਹਦੇ ਵਿੱਚ 1.5 ਕੌਲੀ ਦੁੱਧ ਪਾ ਸਕਦੇ ਹੋ, ਜੇ ਪਾਣੀ ਪਾਣਾ ਹੈ ਤਾਂ 1.5 ਕੌਲੀ ਪਾਣੀ ਪਾ ਸਕਦੇ ਹੋ। ਬਸ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ ਤਾਂ ਕਿ ਇਹਦੇ ਵਿੱਚ ਗੰਢਾਂ ਨਾ ਬਣਨ। ਫਲੇਮ ਮੀਡੀਅਮ ਤੇ ਇਹਨੂੰ ਪਕਾਉਣਾ ਹੈ। ਹੁਣ ਇਹਨੂੰ ਆਪਾਂ ਥੋੜਾ ਮੱਠੇ ਸੇਕ ਤੇ ਪਕਾਵਾਂਗੇ। ਤੁਸੀਂ ਚਾਹੋ ਤੇ ਇਹਦੇ ਵਿੱਚ food ਕਲਰ ਵੀ ਐਡ ਕਰ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਜੇ ਪਾਉਣਾ ਪਾਓ, ਨਹੀਂ ਪਾਉਣਾ ਤੇ ਉਸ ਤੋਂ ਬਿਨਾਂ ਵੀ ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਹੁਣ ਇਹਦੇ ਵਿੱਚ ਮੈਂ 4-5 ਇਲਾਇਚੀਆਂ ਉਹਨਾਂ ਨੂੰ ਇਸ ਤਰ੍ਹਾਂ ਦਰਦਰਾ ਕੁੱਟ ਲਿਆ ਤੇ ਉਹ ਐਡ ਕਰਾਂਗੀ। ਇਹਦੇ ਨਾਲ ਇਹਨਾਂ ਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਆਹ ਦੇਖੋ ਜੀ, ਕੇਸਰ ਪਾਉਣ ਨਾਲ ਤੁਸੀਂ ਹਲਵੇ ਦਾ ਕਲਰ ਥੋੜਾ ਚੇਂਜ ਹੋ ਗਿਆ। ਇਹਨੂੰ ਆਪਾਂ ਉਨੀ ਦੇਰ ਪਕਾ ਲਾਂਗੇ ਜਿੰਨੀ ਦੇਰ ਇਹ ਘਿਓ ਨਹੀਂ ਛੱਡਦਾ। ਹੁਣ ਇਹਦੇ ਵਿੱਚ ਆਪਾਂ ਇਹ ਵਾਲੇ ਡਰਾਈ ਫਰੂਟ ਪਾਵਾਂਗੇ।
ਤੇ ਇਸ ਦੇ ਨਾਲ ਹੀ ਇਹਦੇ ਵਿੱਚ ਮੈਂ ਹੁਣ ਪਾਉਣੀ ਆ ਜੀ ਖੋਇਆ। ਜੇ ਤੁਸੀਂ ਚਾਹੋ ਤੇ ਇਹਦੇ ਵਿੱਚ ਚਾਸਨੀ ਬਣਾ ਕੇ ਵੀ ਪਾ ਸਕਦੇ ਹੋ। ਜਿਵੇਂ ਕਿ ਮੈਂ ਅੱਧੀ ਕੌਲੀ ਦੁੱਧ ਦੀ ਲਈ ਸੀ, ਉਸੇ ਵਿੱਚ ਤੁਸੀਂ ਚੀਨੀ ਪਾ ਕੇ, ਕੇਸਰ ਪਾ ਕੇ ਉਹਨੂੰ ਥੋੜਾ ਜਿਹਾ ਪਕਾ ਲਓ ਤੇ ਉਹ ਇਹਦੇ ਵਿੱਚ ਐਡ ਕਰੋ ਤੇ ਫਿਰ ਬਾਅਦ ਵਿੱਚ ਤੁਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਹੋ। ਪਰ ਜਿਸ ਤਰ੍ਹਾਂ ਅਸੀਂ ਚੀਨੀ ਪਾ ਦਿੰਨੇ ਆ, ਨਾਲ ਹੀ ਦੁੱਧ ਪਾ ਦਿਓ ਤੇ ਇਹ ਥੋੜਾ ਸੌਖਾ ਕੰਮ ਹੈ ਤੇ ਜਲਦੀ ਬਣ ਜਾਂਦਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਖੋਇਆ, ਜਿਹਦੇ ਨਾਲ ਇਹ ਥੋੜਾ ਜਿਹਾ ਹੋਰ ਟੇਸਟੀ ਹੋ ਜਾਵੇ। ਇਹਨੂੰ ਚੰਗੀ ਤਰ੍ਹਾਂ ਮਿਲਾ ਲਓ। ਹੁਣ ਇਹਦੇ ਤੇ ਥੋੜਾ ਜਿਹਾ ਆਪਾਂ ਇੱਕ ਚਮਚਾ ਘਿਓ ਦਾ ਹੋਰ ਪਾਵਾਂਗੇ। ਇੱਕ ਘਿਓ ਪਾਉਣ ਨਾਲ ਹਲਵੇ 'ਚ ਥੋੜੀ ਜਿਹੀ ਸ਼ਾਈਨ ਆ ਜਾਂਦੀ ਹੈ ਤੇ ਇਹਦਾ ਟੇਸਟ ਵੀ ਦੁੱਗਣਾ ਹੋ ਜਾਂਦਾ ਹੈ। ਲਓ ਜੀ, ਹਲਵਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ, ਖੁਸ਼ਬੂ ਬਹੁਤ ਹੀ ਪਿਆਰੀ ਆਉਣ ਲੱਗ ਪਈ ਹੈ ਤੇ ਦੇਖੋ ਇਹਨੇ ਬਿਲਕੁਲ ਘਿਓ ਵੀ ਛੱਡਤਾ ਹੈ ਜੀ। ਹੁਣ ਕਰਦੇ ਹਾਂ ਜੀ ਇਹਨੂੰ ਆਪਾਂ ਗਰਮ ਗਰਮ ਸਰਵ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਗਰਮਾ ਗਰਮ ਮੂੰਗੀ ਦਾ ਹਲਵਾ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ ਤੇ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਹੈ। ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਕੋਈ ਵੀ ਮਹਿਮਾਨ ਆਵੇ ਤੇ ਤੁਸੀਂ ਇਹਨੂੰ ਬਣਾ ਕੇ ਸਰਵ ਕਰ ਸਕਦੇ ਹੋ। ਬੜੀ ਆਸਾਨੀ ਨਾਲ ਬਣ ਜਾਂਦਾ, ਬਸ ਥੋੜੀ ਜਿਹੀ ਮਿਹਨਤ ਲੱਗਦੀ ਹੈ ਕਿ ਬਸ ਦਾਲ ਨੂੰ ਥੋੜਾ ਭੁੰਨਣਾ ਪੈਂਦਾ ਹੈ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਖੁਸ਼ ਰਹੋ, ਹੱਸਦੇ ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।